ਆਖਰ ਸ਼੍ਰੋਮਣੀ ਅਕਾਲੀ ਦਲ ਦੁਫਾੜ ਹੋ ਹੀ ਗਿਆ। ਆਖਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਵਿੱਚੋਂ ਧੜੇਬੰਦੀ ਜਿਹੜੀ ਸੀ, ਧੜੇਬੰਦੀ ਉੱਭਰ ਕੇ ਸਾਹਮਣੇ ਆ ਗਈ। ਮੰਗ ਲਿਆ ਗਿਆ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ। ਕੀ ਸੁਖਬੀਰ ਸਿੰਘ ਬਾਦਲ ਹੁਣ ਅਸਤੀਫਾ ਦੇਣਗੇ ਜਾਂ ਫਿਰ ਇੱਕ ਨਵਾਂ ਸ਼੍ਰੋਮਣੀ ਅਕਾਲੀ ਦਲ ਬਣਨ ਜਾ ਰਿਹਾ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ Sath Television. ਹਰ ਤਰੀਕੇ ਦੀ ਖਬਰ ਸਿਆਸਤ ਦੇ ਨਾਲ ਜੁੜੀ ਹੋਈ ਜਾਣਨ ਦੇ ਲਈ ਤੁਸੀਂ ਸਾਡੇ ਚੈਨਲ Sath Television ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਅਸੀਂ ਹੋਰ ਕੋਈ ਪੰਜਾਬ ਦੇ ਜਾਂ ਦੇਸ਼ ਦੁਨੀਆ ਦੇ ਨਾਲ ਜੁੜੀ ਹੋਈ ਖਬਰ ਤੁਹਾਡੇ ਤੱਕ ਲੈ ਕੇ ਆਵਾਂਗੇ ਤਾਂ ਉਹ ਖਬਰ ਸਭ ਤੋਂ ਪਹਿਲਾਂ ਤੁਹਾਡੇ ਮੋਬਾਈਲ, ਲੈਪਟਾਪ, ਟੈਲੀਵਿਜ਼ਨ ਦੀ ਸਕਰੀਨ ਦੇ ਉੱਪਰ ਹੋਵੇ। ਇਸ ਕਰਕੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ। ਸ਼੍ਰੋਮਣੀ ਅਕਾਲੀ ਦਲ ਦੀਆਂ ਬੀਤੇ ਕੱਲ੍ਹ ਦੋ ਮੀਟਿੰਗਾਂ ਹੁੰਦੀਆਂ ਨੇ। ਇੱਕ ਮੀਟਿੰਗ ਜਲੰਧਰ ਹੁੰਦੀ ਹੈ, ਜਿਹੜਾ ਇੱਕ ਬਾਗੀ ਧੜਾ, ਜਿਹਨੂੰ ਆਪਾਂ ਬਾਗੀ ਧੜੇ ਦਾ ਨਾਮ ਦੇ ਹੀ ਸਕਦੇ ਹਾਂ, ਉਹਦੀ ਮੀਟਿੰਗ ਹੁੰਦੀ ਹੈ ਜਲੰਧਰ, ਜਿਹਦੇ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਆਪਣਾ ਸੁਰਜੀਤ ਸਿੰਘ ਰਖੜਾ, ਬੀਬੀ ਜਗੀਰ ਕੌਰ, ਚਰਨਜੀਤ ਸਿੰਘ ਬਰਾੜ, ਹਰਿੰਦਰਪਾਲ ਸਿੰਘ ਚੰਦੂਮਾਜਰਾ, ਤਮਾਮ ਜਿਹੜੇ ਵੱਡੇ ਨਾਮ ਨੇ, ਕੁਲਦੀਪ ਸਿੰਘ ਵਡਾਲਾ, ਇਸ ਤੋਂ ਇਲਾਵਾ ਹੋਰ ਆਗੂ ਵੀ, ਜਾਂ ਜਿਹੜੇ ਤੁੜ ਪਰਿਵਾਰ, ਬਰਨਾਲਾ ਪਰਿਵਾਰ, ਟੌਹੜਾ ਪਰਿਵਾਰ, ਇਹ ਸਾਰੇ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੁੰਦੇ ਨੇ, ਜਿਹਦੀ ਅਗਵਾਈ ਜੇਕਰ ਮੈਂ ਠੀਕ ਸਮਝਾਂ ਤਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਦੇ ਹੀ ਅਧੀਨ ਸੀ ਉਸ ਪੂਰੇ ਗਰੁੱਪ ਦੀ ਅਗਵਾਈ। ਤਾਂ ਬੇਸਿਕਲੀ ਦੇਖਿਆ ਜਾਵੇ ਤਾਂ ਬੀਬੀ ਜਗੀਰ ਕੌਰ, ਸੁਰਜੀਤ ਰਖੜਾ, ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ ਸਾਰੇ ਇਹ ਕੱਦਾਵਰ ਆਗੂ ਨੇ, ਬਰਾਬਰ ਦੇ ਆਗੂ ਨੇ। ਇੱਕ ਕਮੇਟੀ ਦੇ ਰੂਪ 'ਚ ਜਾਂ ਇੱਕ ਪੂਰੀ ਤਮਾਮ ਲੀਡਰਸ਼ਿਪ ਦੇ ਰੂਪ ਦੇ ਵਿੱਚ ਇਹ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਜੀ ਮੀਟਿੰਗ ਹੁੰਦੀ ਹੈ ਚੰਡੀਗੜ੍ਹ ਅਠਾਈ ਸੈਕਟਰ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਮੇਨ ਦਫ਼ਤਰ ਹੈ, ਉਸ ਦੀ ਪ੍ਰਧਾਨਗੀ ਕਰ ਰਹੇ ਸੀ ਸੁਖਬੀਰ ਸਿੰਘ ਬਾਦਲ। ਉਸ ਮੀਟਿੰਗ ਦੇ ਵਿੱਚ ਹਲਕਾ ਇੰਚਾਰਜ, ਜ਼ਿਲ੍ਹਾ ਪ੍ਰਧਾਨ ਸੱਦੇ ਗਏ ਸੀ। ਜਿਹੜੀ ਤਾਂ ਜਲੰਧਰ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ ਗਿਆ ਕਿ ਸਾਡੀ ਪਾਰਟੀ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਹੇਠ ਲਗਾਤਾਰ ਨਿਘਾਰ ਦੇ ਵਿੱਚ ਆਈ ਹੈ। ਅਸੀਂ ਸਤਾਰਾਂ ਦੀ ਚੋਣ ਹਾਰੇ, ਅਸੀਂ ਉੱਨੀ ਦੀ ਚੋਣ ਹਾਰੇ, ਅਸੀਂ ਬਾਈ ਦੀ ਚੋਣ ਹਾਰੇ, ਅਸੀਂ ਚੌਵੀ ਦੀ ਚੋਣ ਹਾਰੇ ਤੇ ਹੁਣ ਸਾਡੀ ਪਾਰਟੀ ਹੋ ਗਈ ਖਤਮ, ਅਸੀਂ ਰਹਿ ਗਏ ਬੀਜੇਪੀ ਤੋਂ ਥੱਲੇ। ਸਾਡਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਵੇ ਅਸਤੀਫਾ, ਪਾਰਟੀ ਨੂੰ ਮਿਲੇ ਨਵਾਂ ਪ੍ਰਧਾਨ, ਫਿਰ ਅਸੀਂ ਜਿੱਤਾਂਗੇ ਚੋਣਾਂ, ਫਿਰ ਬਣੂਗੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਇਹ ਗੱਲਾਂ ਸਾਰੀਆਂ ਉਹਦੇ 'ਚ ਹੋਈਆਂ। ਜਿਹੜੀ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ, ਉਹ ਕਹਿੰਦੇ ਕਿ ਸਭ ਕੁਝ ਠੀਕ ਹੈ, ਹਾਰਾਂ ਜਿੱਤਾਂ ਚੱਲਦੀਆਂ ਰਹਿੰਦੀਆਂ ਨੇ, ਕੋਈ ਵੱਡੀ ਗੱਲ ਨਹੀਂ ਹੈਗੀ। ਜਿਹੜੇ ਜ਼ਿਲ੍ਹਾ ਪ੍ਰਧਾਨ, ਹਲਕਾ ਇੰਚਾਰਜ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਵਿਸ਼ਵਾਸ ਜਤਾਤਾ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਵਿੱਚ, ਯਾਨੀ ਕਿ ਸੁਖਬੀਰ ਸਿੰਘ ਬਾਦਲ ਅੱਜ ਦੇ ਸਮੇਂ ਦੇ ਵਿੱਚ ਕੋਈ ਅਸਤੀਫਾ ਨਹੀਂ ਦੇ ਰਹੇ।
ਇੱਥੇ ਤੱਕ ਗੱਲ ਕਲੀਅਰ ਹੋ ਗਈ, ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦੇਣਗੇ, ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਰਹਿਣਗੇ। ਤਾਂ ਫਿਰ ਹੁਣ ਜਿਹੜਾ ਦੂਜਾ ਧੜਾ, ਉਹਨਾਂ ਕੋਲੇ ਕੀ ਰਾਹ ਬਚਦਾ? ਸਵਾਲ ਨੇ। ਪਹਿਲਾਂ ਤਾਂ ਕਹਿੰਦੇ ਕਿ ਅਸੀਂ ਅਕਾਲ ਤਖਤ ਸਾਹਿਬ ਤੇ ਜਾਵਾਂਗੇ, ਜਥੇਦਾਰ ਸਾਹਿਬ ਕੋਲੇ ਜਾਵਾਂਗੇ, ਅਸੀਂ ਭੁੱਲ ਬਖਸ਼ਾਵਾਂਗੇ ਕਿ ਜਿਹੜੀਆਂ ਸਾਡੇ ਤੋਂ ਗਲਤੀਆਂ ਹੋ ਗਈਆਂ, ਗਲਤੀਆਂ ਹੋ ਗਈਆਂ ਸਾਡੀ ਸਰਕਾਰ ਰਹਿੰਦਿਆਂ, ਅਸੀਂ ਭੁੱਲ ਬਖਸ਼ਾਵਾਂਗੇ, ਹੱਥ ਜੋੜ ਕੇ ਮਾਫੀ ਮੰਗਾਂਗੇ, ਲਿਖਤੀ ਅਸੀਂ ਮਾਫੀ ਮੰਗਾਂਗੇ ਤੇ ਅਸੀਂ ਭੁੱਲ ਬਖਸ਼ਾ ਕੇ ਆਪਣੀ ਅੱਗੇ ਰਣਨੀਤੀ ਬਣਾਵਾਂਗੇ, ਸ਼੍ਰੋਮਣੀ ਅਕਾਲੀ ਦਲ ਬਚਾਓ ਯਾਤਰਾ ਆਰੰਭੀ ਜਾਊਗੀ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਜਿਹੜੇ ਇਹ ਸਾਡੇ ਖਿਲਾਫ ਬਗਾਵਤ ਕਰ ਰਹੇ ਨੇ, ਆਹ ਬੀਜੇਪੀ ਦੇ ਨਾਲ ਸੰਬੰਧਿਤ ਲੋਕ ਨੇ, ਇਹਨਾਂ ਨੂੰ ਬੀਜੇਪੀ ਨੇ ਤੋਲ ਦਿੱਤੀ ਹੋਈ ਹੈ, ਬੀਜੇਪੀ ਨੇ ਚੱਕਿਆ ਹੋਇਆ ਇਹਨਾਂ ਨੂੰ, ਇਸ ਕਰਕੇ ਇਹ ਪਾਰਟੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ ਕਿਉਂਕਿ ਬੀਜੇਪੀ ਦੇ ਨਿਸ਼ਾਨੇ ਦੇ ਉੱਪਰ ਖੇਤਰੀ ਪਾਰਟੀਆਂ ਨੇ। ਇਹ ਗੱਲ ਚੰਡੀਗੜ੍ਹ ਤੋਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਟੀਮ ਨੇ ਉਹਨਾਂ ਨੇ ਕਹੀ। ਬਾਅਦ ਦੇ ਵਿੱਚ ਜਿਹੜੇ ਆਪਣੇ ਹੈਗੇ ਨੇ ਉਹਨਾਂ ਦੇ ਲੀਡਰ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਐਕਸਲ ਐਕਸਪਲੇਨ ਕੀਤਾ ਸਾਰੀ ਗੱਲ ਨੂੰ ਮਹੇਸ਼ਇੰਦਰ ਸਿੰਘ ਗਰੇਵਾਲ ਨੇ ਜਾਂ ਫਿਰ ਹੋਰ ਲੀਡਰ ਵੀ ਬੋਲਦੇ ਆਏ, ਜਿਵੇਂ ਬਰੀਫਲੀ ਗੱਲ ਕੀਤੀ ਜਿਹੜੀ ਉਹ ਗੱਲ ਕੀਤੀ ਆਪਣਾ ਭੁੰਦੜ ਸਾਹਿਬ ਨੇ, ਬਲਵਿੰਦਰ ਸਿੰਘ ਭੁੰਦੜ ਸਾਹਿਬ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਸਭ ਤੋਂ ਵਿਸ਼ਵਾਸ ਦੇ ਪਾਤਰ ਨੇ। ਸੋ ਹੁਣ ਦੇਖਣ ਵਾਲਾ ਹੋਊਗਾ ਕਿ ਸ਼੍ਰੋਮਣੀ ਅਕਾਲੀ ਦਲ ਨਵਾਂ ਬਣੂਗਾ, ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ ਜਾਂ ਅਸਤੀਫਾ ਨਹੀਂ ਦੇਣਗੇ, ਬਾਗੀ ਧੜਾ ਕੇ ਸ਼੍ਰੋਮਣੀ ਅਕਾਲੀ ਦਲ ਹੋਰ ਬਣਾਊਗਾ। ਜੋ ਵੀ ਅਪਡੇਟ ਹੋਊਗੀ ਮੈਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰਦਾ ਰਹੂੰਗਾ। ਚੈਨਲ ਕਰ ਲਓ ਸਬਸਕ੍ਰਾਈਬ, ਲਗਾਤਾਰ ਤੁਹਾਨੂੰ ਮੈਂ ਦੱਸੂੰਗਾ ਕਿ ਹੁਣ ਅਕਾਲੀ ਦਲ ਦੇ ਵਿੱਚ ਕੀ ਹੋ ਰਿਹਾ। ਧੰਨਵਾਦ।